ਨਹੀਂ ਵਿਖਾ ਸਕਦਾ। ਕਹਿਣ ਲੱਗੇ, ਭਾਈ ਮਤੀ ਦਾਸ, ਜੇ ਕਰਾਮਾਤ ਵਿਖਾ ਦੇ।
ਸੋ ਮੇਰੀ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਉੱਥੇ ਹੁੰਮ ਹੁਮਾ ਕੇ ਪਹੁੰਚੋ। 3 ਦਿਨ ਅਸੀਂ ਟੈਂਟ ਸਿਟੀ ਦਾ ਪ੍ਰਬੰਧ ਕੀਤਾ ਗਿਆ, ਬਹੁਤ ਅੱਛਾ ਪ੍ਰਬੰਧ ਆ ਰਹਿਣ ਸਹਿਣ ਦਾ, ਖਾਣ ਪੀਣ ਦਾ। ਕਿਸੇ ਵੀ ਕਿਸਮ ਦੀ ਜਿਹੜੀ ਹੈ ਦਿੱਕਤ ਸੰਗਤ ਨੂੰ ਨਹੀਂ ਆਉਣ ਦਿੱਤੀ ਜਾਊਗੀ।
ਸਿੰਘ ਜੀ ਦਾ ਪ੍ਰਕਾਸ਼ ਹੈ।
ਪਟਨਾ ਸ਼ਹਿਰ ਵਿਖੇ ਪਬ ਹੈ, ਪਟਨਾ ਸ਼ਹਿਰ ਵਿਖੇ ਪਬ ਹੈ, ਤਈ ਪ੍ਰਕਾਸ਼ ਹਮਾਰਾ ਹੈ।
ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਵਾਏ ਜਾ ਰਹੇ ਸਮਾਗਮਾਂ ਦੀ ਲੜੀ ਤਹਿਤ ਸਥਾਨਕ ਆਈਟੀਆਈ ਗਰਾਊਂਡ ਵਿਖੇ ਗੁਰੂ ਜੀ ਦੇ ਜੀਵਨ, ਫਲਸਫੇ, ਸਿੱਖਿਆਵਾਂ ਅਤੇ ਸ਼ਹੀਦੀ ਤੇ ਆਧਾਰਿਤ ਹਿੰਦ ਦੀ ਚਾਦਰ ਲਾਈਟ ਐਂਡ ਸਾਊਂਡ ਸ਼ੋਅ ਕਰਵਾਇਆ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਸੰਗਤਾਂ ਸ਼ਾਮਲ ਹੋਈਆਂ। ਸਮਾਗਮ ਦੌਰਾਨ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਸੰਗਤਾਂ ਵਿੱਚ ਸ਼ਾਮਲ ਹੋਏ। ਭਾਰੀ ਗਿਣਤੀ ਸੰਗਤਾਂ ਨੂੰ ਸੰਬੋਧਨ ਕਰਦਿਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸੰਗਤਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਕਰਵਾਏ ਜਾ ਰਹੇ ਸਮਾਗਮਾਂ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ। ਉਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ ਗੁਰੂ ਜੀ ਦੀ ਸ਼ਹੀਦੀ ਦਿਵਸ ਸਮਾਗਮ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਜਾਵੇ।
ਅੱਜ ਨਵਾਂ ਸ਼ਹਿਰ ਵਿਖੇ 350ਵਾਂ ਗੁਰੂ ਸਾਹਿਬਾਨ ਦਾ, ਗੁਰੂ ਤੇਗ ਬਹਾਦਰ ਜੀ ਦਾ ਬਲੀਦਾਨ ਦਿਵਸ ਨੂੰ ਲੈ ਕੇ ਪਹਿਲਾਂ ਢਾਡੀ ਜਥੇ ਵੱਲੋਂ ਸੰਗਤਾਂ ਨੂੰ ਸੰਬੋਧਨ ਕੀਤਾ ਗਿਆ ਔਰ ਗੁਰੂ ਸਾਹਿਬਾਨ ਦੇ ਇਤਿਹਾਸ ਨਾਲ ਜੋੜਿਆ ਗਿਆ, ਸਿੱਖਿਆਵਾਂ ਦੇ ਨਾਲ ਜੋੜਿਆ ਗਿਆ ਔਰ ਉਸ ਤੋਂ ਬਾਅਦ ਲਾਈਟ ਐਂਡ ਸਾਊਂਡ ਜਿਹੜਾ ਸ਼ੋਅ ਹੋਇਆ, ਜਿਹਦੇ ਵਿੱਚ ਕਿਸ ਤਰ੍ਹਾਂ ਗੁਰੂ ਸਾਹਿਬਾਨ ਨੇ ਬਲੀਦਾਨ ਜਿਹੜਾ ਗੁਰੂ ਸਾਹਿਬਾਨ ਦਾ ਹੋਇਆਗਾ ਔਰ ਉਹਦੇ ਬਾਰੇ ਜਿਹੜੀ ਆ ਜਾਣਕਾਰੀ ਬੜੇ ਅੱਛੇ ਤਰੀਕੇ ਦੇ ਨਾਲ ਸੰਗਤਾਂ ਦੇ ਨਾਲ ਸਾਂਝੀ ਕੀਤੀ ਗਈ ਆ। ਇਹ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਗਾ। 350ਵਾਂ ਜਿਹੜਾ ਬਲੀਦਾਨ ਦਿਵਸ, ਸ਼ਹੀਦੀ ਦਿਵਸ ਜਿਹੜਾ ਮਨਾ ਰਿਹਾ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ ਉਹ ਇਤਿਹਾਸ ਦੇ ਨਾਲ ਜਾਣਕਾਰ ਰਹੇ, ਇਤਿਹਾਸ ਨੂੰ ਜਿਹੜੀ ਆ ਉਹ ਹਮੇਸ਼ਾ ਵਾਕਫ ਰਹੇ। ਸੋ ਇਸੇ ਤਰੀਕੇ ਅਸੀਂ 23 ਤਰੀਕ ਤੋਂ ਲੈ ਕੇ 25 ਤਰੀਕ ਤੱਕ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਉੱਪਰ ਵੀ ਜਿਹੜਾ ਵਿਸ਼ੇਸ਼ ਸਮਾਗਮ ਕਰਵਾ ਰਹੇ ਹਾਂ, ਜਿਹਦੇ ਵਿੱਚ ਮੈਂ ਸਮਝਦਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ 24 ਤਰੀਕ ਨੂੰ ਆ, ਜਿਹਦੇ ਵਿੱਚ ਵੀ ਅਸੀਂ ਸਾਰੀਆਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਲੈ ਕੇ ਚਰਚਾ ਕਰਾਂਗੇ। ਸੋ ਮੇਰੀ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਉੱਥੇ ਹੁੰਮ ਹੁਮਾ ਕੇ ਪਹੁੰਚੋ। 3 ਦਿਨ ਅਸੀਂ ਟੈਂਟ ਸਿਟੀ ਦਾ ਪ੍ਰਬੰਧ ਕੀਤਾ ਗਿਆ, ਬਹੁਤ ਅੱਛਾ ਪ੍ਰਬੰਧ ਆ ਰਹਿਣ ਸਹਿਣ ਦਾ, ਖਾਣ ਪੀਣ ਦਾ। ਕਿਸੇ ਵੀ ਕਿਸਮ ਦੀ ਜਿਹੜੀ ਹੈ ਦਿੱਕਤ ਸੰਗਤ ਨੂੰ ਨਹੀਂ ਆਉਣ ਦਿੱਤੀ ਜਾਊਗੀ ਔਰ ਸਾਰਿਆਂ ਨੂੰ ਮੈਂ ਸਮਝਦਾ ਇਸ ਬਲੀਦਾਨ ਦਿਵਸ ਨੂੰ ਜ਼ਰੂਰ ਆਉਣਾ ਚਾਹੀਦਾ, ਕਿਉਂਕਿ 350 ਸਾਲ ਅੱਜ ਪੂਰੇ ਹੋਏ ਨੇ ਇਸ ਸਾਲ, ਸੋ 350 ਸਾਲ ਦੇ ਉੱਤੇ ਸਾਰੀ ਸਮੂਹ ਸਾਧ ਸੰਗਤ ਨੂੰ ਪਹੁੰਚਣਾ ਚਾਹੀਦਾ।
सिलेबस से जोड़ा जाएगा सर इस चीज़ को?
जी।
बच्चे के सिलेबस से जोड़ा जाएगा?
बिल्कुल, हमें तो पहले ही बच्चों के सिलेबस के साथ जोड़ दिया है, क्योंकि हमारे बच्चे जो हैं वो गुरु साहबान ने जो बलिदान दिया है, जो मैं समझता हूँ एक ह्यूमन राइट्स का एक सबसे बड़े अलम्बरदार, सबसे बड़े पहरेदार हमारे गुरु साहिबान रहे हैं। और बहुत बहुत सदियों के बाद ह्यूमन राइट्स की बात होती है, पर लेकिन हमारे गुरु साहिबान ने तो बहुत समय पहले ह्यूमन राइट्स की रक्षा करी है, दूसरे धर्म की रक्षा करी है। तो मैं समझता हूँ ये ਸਿੱਖਿਆ बिल्कुल लागू हो।
ਨਹੀਂ ਵਿਖਾ ਸਕਦਾ। ਕਹਿਣ ਲੱਗੇ, ਭਾਈ ਮਤੀ ਦਾਸ, ਜੇ ਕਰਾਮਾਤ ਵਿਖਾ ਦੇ, ਤੇਰੀ ਜਾਨ ਬਖਸ਼ ਦਿੱਤੀ ਜਾਵੇਗੀ, ਤੈਨੂੰ ਆਜ਼ਾਦ ਕਰ ਦਿੱਤਾ ਜਾਏਗਾ। ਕਹਿਣ ਲੱਗਾ, ਮੈਂ ਗੁਰੂ ਦੇ ਹੁਕਮ ਤੋਂ ਬਾਹਰ ਨਹੀਂ ਜਾ ਸਕਦਾ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਦੁਬਾਰਾ ਆਖਿਆ, ਕਰਾਮਾਤ ਵਿਖਾ। ਭਾਈ ਮਤੀ ਦਾਸ ਜੀ ਨੂੰ ਰੋਹ ਆ ਗਿਆ। ਕਹਿਣ ਲੱਗੇ, ਉਹ ਕਾਜੀ, ਮਤੀ ਦਾਸ ਨੇ ਆਖਿਆ, ਸੁਣਿਆ ਆਖ ਵੀ ਮਾਰ ਪਹਾੜ ਨੂੰ ਆਕਾਸ਼ ਚੜ੍ਹਾਵਾਂ, ਮੈਂ ਤਾਰੇ ਤੋੜਾਂ ਅੰਬਰੋਂ, ਵਿੱਚ ਰੇਤ ਰਲਾਵਾਂ, ਪਰ ਮੇਰਾ ਗੁਰੂ ਨਹੀਂ ਦਿੰਦਾ ਆਗਿਆ, ਦੱਸ ਕਿੱਧਰ ਜਾਵਾਂ? ਕਹਿਣ ਲੱਗਾ, ਮੇਰਾ ਗੁਰੂ ਆਗਿਆ ਦੇ ਦੇ, ਮੈਂ ਤੁਹਾਨੂੰ ਦਿਨੇ ਈਦ ਦਾ ਚੰਦ ਵਿਖਾ ਦਿਆਂ। ਕਾਜੀ ਛੜਬੜ ਕੇ ਕੋਲੇ ਹੋ ਗਿਆ। ਔਰੰਗਜ਼ੇਬ ਨੇ ਇਸ਼ਾਰਾ ਕੀਤਾ, ਕਾਜੀ ਨੂੰ ਆਜ਼ਾਦ ਕਰ ਦਿੱਤਾ ਜਾਏ। ਜੇ ਭਾਈ ਮਤੀ ਦਾਸ ਕਰਾਮਾਤ ਨਹੀਂ ਵਿਖਾਉਂਦਾ, ਦੀਨ ਇਸਲਾਮ ਪ੍ਰਵਾਨ ਨਹੀਂ ਕਰਦਾ, ਤੇ ਦੋ ਲੱਕੜ ਦੇ
ਅੱਜ ਤੁਸੀਂ ਸਾਰੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਬਲੀਦਾਨ ਦਿਵਸ ਦੇ ਨਾਲ ਸੰਬੰਧਿਤ ਲਾਈਟ ਐਂਡ ਸਾਊਂਡ ਸਿਸਟਮ ਦੇ ਵਿੱਚ ਪਹੁੰਚੇ ਹੋ। ਅੱਜ ਤੁਸੀਂ ਗੁਰੂ ਸਾਹਿਬਾਨ ਦੁਆਰਾ ਦਿੱਤੀਆਂ ਸਿੱਖਿਆਵਾਂ ਨੂੰ ਗ੍ਰਹਿਣ ਕਰਨ ਲਈ ਪਹੁੰਚੇ ਹੋ, ਉਹਨਾਂ ਸਿੱਖਿਆਵਾਂ ਦਾ ਗਿਆਨ ਹਾਸਲ ਕਰਨ ਲਈ ਪਹੁੰਚੇ ਹੋ, ਜਿਹੜੇ ਸਾਡੇ ਗੁਰੂ ਸਾਹਿਬਾਨ ਨੇ 350 ਸਾਲ ਪਹਿਲਾਂ ਇਸ ਦੇਸ਼ ਦੇ ਲਈ, ਕੌਮ ਦੇ ਲਈ ਆਪਣੀ ਸ਼ਹਾਦਤ ਦਿੱਤੀ ਸੀ। ਔਰ ਪੰਜਾਬ ਸਰਕਾਰ ਨੇ ਇਸ ਵਾਰ ਸਭ ਤੋਂ ਵੱਡੇ ਪੱਧਰ ਤੇ ਉਪਰਾਲਾ ਕੀਤਾ ਕਿ ਅਸੀਂ ਗੁਰੂ ਸਾਹਿਬਾਨ ਦਾ ਬਲੀਦਾਨ ਦਿਵਸ ਜਿਹੜਾ 350ਵਾਂ, ਉਹਨੂੰ ਪੂਰੇ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਬੜੀ ਸ਼ਰਧਾ ਪੂਰਵਕ, ਬੜੇ ਸਨਮਾਨ ਪੂਰਵਕ ਮਨਾਵਾਂਗੇ। ਉਸੇ ਲੜੀ ਦੇ ਤਹਿਤ ਅੱਜ ਤੁਹਾਡੇ ਜ਼ਿਲ੍ਹੇ ਦੇ ਅੰਦਰ ਜਿੱਥੇ ਢਾਡੀ ਜਥੇ ਨੇ ਵਾਰਾਂ ਸੁਣਾ ਕੇ ਗੁਰੂ ਸਾਹਿਬਾਨ ਨਾਲ ਜੋੜਨ ਦਾ ਯਤਨ ਕੀਤਾ, ਉੱਥੇ ਹੀ ਲਾਈਟ ਐਂਡ ਸਾਊਂਡ ਸਿਸਟਮ ਦੇ ਰਾਹੀਂ ਤੁਹਾਨੂੰ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਜਿਹੜੀਆਂ ਨੇ, ਉਹਨਾਂ ਨਾਲ ਜੋੜਿਆ ਜਾਊਗਾ। ਮੈਂ ਤਾਂ ਸਿਰਫ ਔਰ ਸਿਰਫ ਤੁਹਾਨੂੰ ਸਾਰਿਆਂ ਨੂੰ ਔਨ ਬਿਹਾਫ ਆਫ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਤਰਫੋਂ ਸੱਦਾ ਪੱਤਰ ਦੇਣ ਆਇਆਗਾ ਕਿ ਅਨੰਦਪੁਰ ਸਾਹਿਬ ਦੀ ਉਸ ਪਵਿੱਤਰ ਧਰਤੀ ਉੱਤੇ 23 ਤਰੀਕ ਤੋਂ ਲੈ ਕੇ 25 ਤਰੀਕ ਤੱਕ 3 ਦਿਨ ਸ਼ਾਨਦਾਰ ਪ੍ਰੋਗਰਾਮ ਹੋਣਗੇ, ਜਿੱਥੇ 19 ਤਰੀਕ ਤੋਂ ਲੈ ਕੇ ਟੈਂਟ ਸਿਟੀ ਦਾ ਪ੍ਰਬੰਧ ਕੀਤਾ ਗਿਆ, ਰਹਿਣ ਸਹਿਣ ਦਾ ਪ੍ਰਬੰਧ ਕੀਤਾ ਗਿਆ, ਬਹੁਤ ਸਪੈਸ਼ਲ ਪ੍ਰਬੰਧ ਜਿਹੜੇ ਨੇ ਕੀਤੇ ਗਏ ਨੇ। ਪੂਰੇ ਦੇਸ਼ ਭਰ ਚੋਂ ਵੱਡੇ ਡਿਗਨਿਟਰੀਜ਼, ਵੱਡੇ ਵੱਡੇ ਜਿਹੜੀਆਂ ਸ਼ਖਸੀਅਤਾਂ ਇਹਨਾਂ ਸਮਾਗਮਾਂ 'ਚ ਸ਼ਾਮਲ ਹੋਣ ਲਈ ਪਹੁੰਚਣਗੀਆਂ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਪੰਜਾਬ ਸਰਕਾਰ ਵੱਲੋਂ ਆਪ ਸਭ ਨੂੰ ਬੇਨਤੀ ਕਰਦਾਗਾ ਕਿ ਆਪ ਸਾਰੇ ਜਣੇ ਸ਼ਰਧਾ ਪੂਰਵਕ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਤਿੰਨੇ ਦਿਨ ਹਾਜ਼ਰੀ ਲਵਾਓ ਔਰ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਨਾਲ ਜੁੜੋ। ਗੁਰੂ ਸਾਹਿਬਾਨ ਦਾ ਜਿਹੜਾ ਬਹੁਤ ਵੱਡਾ ਬਲੀਦਾਨ ਆ, ਜਿਹੜਾ ਇਸ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਦਿੱਤਾ ਗਿਆ ਗਾ, ਉਹ ਸਾਰੇ ਤੁਸੀਂ ਜੁੜੋਗੇ, ਜਦੋਂ ਇਤਿਹਾਸ ਨਾਲ ਜੁੜੋਗੇ, ਮੈਂ ਸਮਝਦਾ ਤੁਸੀਂ ਬਹੁਤ ਕੁਝ ਸਿੱਖਿਆ ਪ੍ਰਾਪਤ ਕਰੋਗੇ। ਸੋ 23 ਤੋਂ ਲੈ ਕੇ 25 ਤਰੀਕ ਦਾ ਸ਼ਡਿਊਲ ਪ੍ਰੋਗਰਾਮ ਜਿਹੜਾ ਉਹ ਪ੍ਰੈਸ ਦੇ ਰਾਹੀਂ ਵੀ ਅਸੀਂ ਜਾਰੀ ਕੀਤਾ। ਸੋ ਮੇਰੇ ਵੱਲੋਂ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਇਹੀ ਸਨਿਮਰ ਹੱਥ ਜੋੜ ਕੇ ਬੇਨਤੀ ਆ ਕਿ ਸਾਰੇ ਜਾਣੇ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨਾਲ ਜੁੜਨ ਦੇ ਲਈ ਪਹੁੰਚੋ। ਔਰ 24 ਤਰੀਕ ਨੂੰ, 23 ਦੇ ਵਿੱਚੋਂ 24 ਤਰੀਕ ਨੂੰ ਪੰਜਾਬ ਦਾ ਪਹਿਲੀ ਵਾਰ, ਇਤਿਹਾਸਿਕ ਤੌਰ ਤੇ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆ, ਉਹ ਚੰਡੀਗੜ੍ਹ ਤੋਂ ਬਾਹਰ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਉੱਤੇ 24 ਤਰੀਕ ਨੂੰ ਇੱਕ ਦਿਨ ਦਾ ਅਸੀਂ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਾ। ਔਰ ਉਸ ਸੈਸ਼ਨ ਦੇ ਉੱਤੇ ਕੋਈ ਪੋਲੀਟੀਕਲ ਗੱਲਾਂ ਨਹੀਂ ਹੋਣਗੀਆਂ, ਕੋਈ ਰਾਜ ਸਰਕਾਰ ਦੇ ਕੰਮ ਨਹੀਂ ਹੋਣਗੇ, ਸਿਰਫ ਤੇ ਸਿਰਫ ਗੁਰੂ ਸਾਹਿਬਾਨ ਨਾਲ ਸੰਬੰਧਿਤ ਸਿੱਖਿਆਵਾਂ ਨੂੰ ਲੈ ਕੇ ਸਾਰੇ ਜਿੱਤੇ ਹੋਏ ਐਮਐਲਏ ਸਾਹਿਬਾਨ ਗੱਲ ਕਰਨਗੇ ਔਰ ਤੇ ਸਿੱਖਿਆਵਾਂ ਦੀ ਜਿਹੜੀ ਚਰਚਾ ਕਰਨਗੇ। ਸੋ ਇੰਨਾ ਕੁਝ ਕਹਿੰਦਾ ਹੋਇਆ, ਤੁਸੀਂ ਸਾਰੇ ਬਹੁਤ ਵੱਡੀ ਗਿਣਤੀ ਚ ਆਏ ਹੋ। ਮੈਂ ਦੇਖਿਆ ਪੂਰਾ ਪੰਡਾਲ ਜਿਹੜਾ ਭਰਿਆ ਹੋਇਆ ਹੈਗਾ। ਤੁਹਾਡਾ ਸਾਰਿਆਂ ਦਾ ਮੇਰੇ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਗ ਬਹਾਦਰ ਸਾਹਿਬ ਜੀ ਉਸ ਵੇਲੇ ਢਾਕਾ ਵਿਖੇ ਠਹਿਰੇ ਹੋਏ ਸਨ। ਸ਼ਾਂਤੀ ਕਾਇਮ ਕਰਾਉਣ ਲਈ ਦੋਹਾਂ ਰਾਜਿਆਂ ਵਿੱਚ ਸੰਧੀ ਕਰਵਾ ਦਿੱਤੀ। ਪਟਨਾ ਸ਼ਹਿਰ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ।
ਪਟਨਾ ਸ਼ਹਿਰ ਵਿਖੇ ਪਵਨਿਓ, ਪਟਨਾ ਸ਼ਹਿਰ ਵਿਖੇ ਪਵਨਿਓ, ਤਈ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵਨਿਓ, ਪਟਨਾ ਸ਼ਹਿਰ ਵਿਖੇ ਪਵਨਿਓ, ਪਟਨਾ ਸ਼ਹਿਰ ਵਿਖੇ ਪਵਨਿਓ, ਪਟਨਾ ਸ਼ਹਿਰ ਵਿਖੇ ਪਵਨਿਓ।
ਸੰਨ 1670 ਦੇ ਵਿੱਚ ਗੁਰੂ ਸਾਹਿਬ ਵਾਪਸ ਪਟਨਾ ਹੁੰਦੇ ਹੋਏ ਚੱਕ ਨਾਨਕੀ ਪਹੁੰਚੇ ਤੇ ਲੋਕਾਂ ਨੂੰ ਭਾਈਚਾਰੇ, ਸਹਿਨਸ਼ੀਲਤਾ ਤੇ ਸੱਚ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੱਤਾ। ਐਸੇ ਸਨ ਸ੍ਰੀ ਗੁਰੂ ਤੇਗ ਬਹਾਦਰ ਜੀ, ਮਨੁੱਖਤਾ ਦੇ ਰਾਖੇ, ਧਰਮ ਰੱਖਿਅਕ ਤੇ ਸ਼ਾਂਤੀ ਦੇ ਪ੍ਰੇਰਕ। ਉਹਨਾਂ ਦੀਆਂ ਧਰਮ ਪ੍ਰਚਾਰ ਯਾਤਰਾਵਾਂ ਕਰਕੇ ਹੱਕ ਸੱਚ ਦੀ ਆਵਾਜ਼ ਪੂਰੇ ਭਾਰਤ ਵਰਸ਼ ਵਿੱਚ ਫੈਲਣ ਲੱਗ ਪਈ। ਹਿੰਦੁਸਤਾਨ ਦੇ ਤਖਤ ਤੇ ਬੈਠੇ ਬਾਦਸ਼ਾਹ ਔਰੰਗਜ਼ੇਬ ਦੀ ਦਿਲੀ ਇੱਛਾ ਸੀ ਕਿ ਪੂਰੇ ਮੁਲਕ ਦਾ ਮਜ਼ਹਬ ਇਸਲਾਮ ਹੋਣਾ ਚਾਹੀਦਾ, ਜਿਸ ਕਰਕੇ ਉਹਨੇ ਲੁਕਾਈ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਸਭ ਤੋਂ ਪਹਿਲਾਂ ਉਸਨੇ ਗੈਰ ਮੁਸਲਿਮ ਲੋਕਾਂ ਉੱਤੇ ਜਜ਼ੀਆ ਲਗਾਇਆ। ਹਜ਼ਾਰਾਂ ਲੋਕਾਂ ਨੂੰ ਰੋਜ਼ ਦੀਨ ਕਬੂਲਣ ਵਾਸਤੇ ਮਜਬੂਰ ਕੀਤਾ ਜਾਂਦਾ। ਜ਼ਬਰਦਸਤੀ ਜਨੇਊ ਲੁਹਾਏ ਗਏ, ਨਾ ਕਰਨ ਵਾਲੇ ਕਤਲ ਕਰ ਦਿੱਤੇ ਜਾਂਦੇ। ਇਸੇ ਦੌਰਾਨ ਉਸਨੇ ਆਪਣੇ ਸਿਪਾਹ ਸਲਾਰ ਇਫਤਿਖਾਰ ਖਾਨ ਨੂੰ ਕਸ਼ਮੀਰ ਦੇ ਇਲਾਕੇ ਵਿੱਚ ਜਬਰੀ ਧਰਮ ਤਬਦੀਲੀ ਕਰਨ ਵਾਸਤੇ ਭੇਜਿਆ। ਕਸ਼ਮੀਰੀ ਬ੍ਰਾਹਮਣ ਆਪਣਾ ਧਰਮ ਬਚਾਉਣ ਲਈ ਕਈ ਹੋਰ ਥਾਵਾਂ ਤੇ ਵੀ ਗਏ, ਪਰ ਕਿਸੇ ਨੇ ਵੀ ਉਹਨਾਂ ਦੀ ਬਾਂਹ ਨਾ ਫੜੀ। ਅਖੀਰ ਉਹਨਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ ਇਲਾਵਾ ਕੋਈ ਹੋਰ ਨਜ਼ਰ ਨਹੀਂ ਸੀ ਆ ਰਿਹਾ ਜੋ ਔਰੰਗਜ਼ੇਬ ਕੋਲੋਂ ਹਿੰਦੂ ਧਰਮ ਦੀ ਰੱਖਿਆ ਕਰ ਸਕਦਾ। ਜਦੋਂ ਪੰਡਤ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਫਰਿਆਦ ਲੈ ਕੇ ਪਹੁੰਚੇ, ਤਾਂ ਗੁਰੂ ਜੀ ਨੇ ਉਹਨਾਂ ਦਾ ਦੁੱਖੜਾ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੁਣਦਾ।
ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ। ਲਾਗੂ ਹੋਏ ਦੁਸ਼ਮਣਾ, ਸਾਕ ਵੀ ਭੱਜ ਟਲੇ।
ਇਸੇ ਸਮੇਂ ਦੌਰਾਨ ਔਰੰਗਜ਼ੇਬ ਆਪਣੇ ਪਿਤਾ ਸ਼ਾਹਜਹਾਨ ਨੂੰ ਕੈਦ ਕਰਕੇ ਹਿੰਦੁਸਤਾਨ ਦੇ ਤਖਤ ਉੱਤੇ ਕਾਬਜ਼ ਹੋ ਗਿਆ।
ਸੰਨ 1664 ਵਿੱਚ ਰਾਜਾ ਜੈ ਸਿੰਘ ਦੇ ਮਹਿਲ ਦਿੱਲੀ, ਜਿੱਥੇ ਅੱਜ ਕੱਲ੍ਹ ਸ੍ਰੀ ਬੰਗਲਾ ਸਾਹਿਬ ਸੁਸ਼ੋਭਿਤ ਹੈ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਜੋਤੀ ਜੋਤ ਸਮਾਉਣ ਵੇਲੇ ਸੰਕੇਤ ਕੀਤਾ ਕਿ ਹੁਣ ਅਗਲਾ ਗੁਰੂ ਬਾਬਾ ਬਕਾਲਾ। ਇਹ ਵਾਕ ਸੁਣ ਕੇ ਬਕਾਲੇ ਸ਼ਹਿਰ ਵਿੱਚ 22 ਨਕਲੀ ਗੁਰੂ ਮੰਜੀਆਂ ਲਾ ਕੇ ਬਹਿ ਗਏ, ਜਿੱਥੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਜੀ ਦੀ ਪਹਿਚਾਣ ਵਾਸਤੇ ਜਦੋਂ ਸੁਖਣਾ ਦੀਆਂ ਪੰਜ ਮੋਹਰਾਂ ਅੱਗੇ ਰੱਖੀਆਂ, ਤਾਂ ਸ੍ਰੀ ਗੁਰੂ ਨੇ ਹੱਸ ਕੇ ਕਿਹਾ ਕਿ ਮੱਖਣ ਸ਼ਾਹ, ਵਾਅਦਾ ਤਾਂ 500 ਮੋਹਰਾਂ ਦਾ ਕੀਤਾ ਸੀ ਤੇ ਹੁਣ ਪੰਜ ਹੀ ਮੋਹਰਾਂ। ਇਹ ਸੁਣ ਕੇ ਭਾਈ ਮੱਖਣ ਸ਼ਾਹ ਲੁਬਾਣਾ ਚੁਬਾਰੇ ਦੀ ਛੱਤ ਤੇ ਚੜ੍ਹ ਗਿਆ। ਸੌਂਦੇ ਤੇ ਰੱਬੀ ਸੰਦੇਸ਼ ਦਿੰਦੇ ਹੋਏ ਹੌਲੀ ਹੌਲੀ ਪੜਾਅ ਮਾਰਦੇ ਆਗਰੇ ਰਾਹੀਂ ਦਿੱਲੀ ਪਹੁੰਚੇ।
ਭੈ ਕਾਹੂ ਕੋ ਦੇਤ ਨਹਿ, ਭੈ ਮਾਨਤ ਆਨ। ਭੈ ਕਾਹੂ ਕੋ ਦੇਤ ਨਹਿ, ਭੈ ਮਾਨਤ ਆਨ। ਕਾਹੂ ਕੋ ਦੇਤ ਨਹਿ, ਭੈ ਮਾਨਤ ਆਨ।
ਖਤਮ ਹੋ ਗਿਆ।
ਭੈ ਕਾਹੂ ਕੋ ਦੇਤ ਨਹਿ, ਭੈ ਮਾਨਤ ਆਨ। ਕਹੋ ਨਾਨਕ ਸੁਣ ਰੇ ਮਨਾ।
ਭਰਪੂਰ ਸੀ, ਪੀਂਦਾ ਗਿਆ ਸ਼ਹਾਦਤ ਦਾ ਜਾਮ ਭਰਪੂਰ ਸੀ। ਭੋਗ ਜਪ ਜੀ ਦਾ ਸੀ, ਫਾੜ ਹੋ ਕੇ ਢਹਿ ਗਿਆ, ਜੋਤੀ ਸੰਗ ਜੋਤ ਸਮਾ ਗਈ, ਜਿਉ ਪਾਣੀ ਸੰਗ ਪਾਣੀ। ਬਾ ਮਤੀ ਦਾਸ ਬਲਬੀਰ ਨੇ ਤਸਵੀਰ ਨੇ ਹੱਸ ਕੀਤੀ ਜੋ ਕੁਰਬਾਨੀ, ਜਦ ਤੱਕ ਚੰਦ ਸੂਰਜ ਤਾਰੇ।
ਸਾਰੀ ਸੰਗਤ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਭਾਈ ਸਾਹਿਬ, ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਦੋ ਫਾੜ ਕਰ ਦਿੱਤਾ ਗਿਆ। ਇਸ਼ਾਰਾ ਹੋ ਗਿਆ, ਸਮਾਂ ਸਮਾਪਤ ਹੈ, ਮੈਂ 2 ਕੁ ਮਿੰਟ ਵਿੱਚ ਸਮਾਪਤੀ ਕਰ ਦੇਣੀ ਹੈ। ਭਾਈ ਦਿਆਲਾ ਜੀ ਨੇ, ਭਾਈ ਸਾਹਿਬ, ਭਾਈ ਸਤੀ ਦਾਸ ਜੀ ਨੂੰ ਜਿਉਂਦੇ ਜੀ ਰੂੰ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕਰ ਦਿੱਤਾ ਗਿਆ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਿੰਜਰੇ ਵਿੱਚੋਂ ਕੱਢਿਆ ਗਿਆ।
11 ਨਵੰਬਰ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ, ਹੈ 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 ਸਭ ਜਗ ਭਇਓ ਜੈ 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 ਸੁਰ ਲੋਕ। ਠੀਕਰ ਫੋਰ ਦਲੀਪ ਸਿਰ ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਰਿਆ ਕਰੀ ਨਾ ਕਿਨਹੂ ਆਨ। ਅੱਜ ਗੁਰੂ ਤੇਗ ਬਹਾਦਰ ਸਾਹਿਬ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲ ਦਾਸ ਜੀ, ਉਹਨਾਂ ਦਾ 350 ਸਾਲਾ ਇਹਨਾਂ ਸਮਾਗਮਾਂ ਵਿੱਚ ਬਹੁਤ ਵੱਡੇ ਪੱਧਰ ਤੇ ਲਾਈਟ ਐਂਡ ਸਾਊਂਡ ਸ਼ੋਅ ਕਰਵਾਇਆ ਜਾ ਰਿਹਾ, ਜਿਹਦੇ ਦੁਆਰਾ ਆਪ ਇੱਕ ਸੰਗਤਪੁਰ ਰਿਹਾਇਸ਼ ਫਗਵਾੜਾ, ਇੰਨਾ ਕੁ ਕਹਿੰਦੇ ਖਿਮਾ ਦੇ ਜਾਚਕ ਹਾਂ, ਦੋਵੇਂ ਹੱਥ ਜੋੜ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਦਾ ਧਿਆਨ ਧਰ ਕੇ ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਨ 1666 ਦੇ ਵਿੱਚ ਗੁਰੂ ਸਾਹਿਬ ਨੇ ਪੂਰਬੀ ਭਾਰਤ ਦੇ ਪਟਨਾ ਵਾਲੇ ਪਾਸੇ ਦੀ ਯਾਤਰਾ ਕੀਤੀ। ਪਰਿਵਾਰ ਦਾ ਨਿਵਾਸ ਕਰਕੇ ਗੁਰੂ ਜੀ ਨੇ ਢਾਕਾ, ਧੂਬਰੀ, ਅਸਾਮ, ਬੰਗਲਾਦੇਸ਼ ਆਦਿ ਵਿੱਚ ਚਰਨ ਪਾਏ ਤੇ ਲੁਕਾਈ ਨੂੰ ਇੱਕ ਈਸ਼ਵਰ ਯਾਨੀ ਏਕ 15 ਰਾਗਾਂ ਅਧੀਨ 59 ਸ਼ਬਦ ਤੇ 57 ਸ਼ਲੋਕਾਂ ਦੇ ਰੂਪ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। 1665 ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਮਾਲਵਾ ਖੇਤਰ ਦੇ ਸੈਫਾਬਾਦ, ਮਾਨਸਾ, ਭੀਖੀ, ਮੌੜ, ਤਲਵੰਡੀ ਸਾਬੋ।